ਸਸ ਜੀ ਸਾਹਿਬ ਜਿਹੜਾ ਰੌਲਾ ਕੀ ਦਰਬਾਰ ਸਾਹਿਬ ਉੱਤੇ ਪਾਕਿਸਤਾਨ ਹਮਲਾ ਕਰ ਰਿਹਾ ਵਾ ਜਾਂ ਕਰਨ ਦੀ ਕੋਸ਼ਿਸ਼ ਆ ਕੀ ਕਹਿਣਾ ਚਾਹੋਗੇ ਉਸ ਬਾਰੇ ਇਹ ਸਿਰਫ ਇੱਕ ਪ੍ਰਪਾਗੈਂਡ ਹੈ ਇਹ ਮੋਦੀ ਸਰਕਾਰ ਜਿਹੜੀ ਆ ਇਹ ਪੰਜਾਬ ਨੂੰ ਸਿੱਖ ਕੌਮ ਨੂੰ ਮਤਲਬ ਕਿ ਜਿਹੜਾ ਇਹ ਦਰਸਾਉਣਾ ਚਾਹੁੰਦੀ ਆ ਤੇ ਮੈਂ ਬਹੁਤ ਵੱਡਾ ਹੰਦਰਦਾ ਤੇ ਬਾਕੀ ਸਿਹੜੀ ਨੇ ਉਹ ਸਭ ਲੋਕ ਜਿਹੜੇ ਨੇ ਉਹ ਤੁਹਾਡੇ ਦੁਸ਼ਮਣ ਨੇ ਔਰ ਪਾਕਿਸਤਾਨ ਦੇ ਚੁੰਬੇ ਇਹ ਲਗਾਉਣੀ ਕਿ ਉਹ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਰਿਆ ਸੀ ਦਰਬਾਰ ਸਾਹਿਬ ਨੇ ਕੀ ਨੁਕਸਾਨ ਕੀਤਾ ਹੁਣ ਤੱਕ ਜਿਸ ਪਾਕਿਸਤਾਨ ਨੇ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਜਿਹੜਾ ਉਹ ਚਾਲੂ ਕੀਤਾ ਹੈ ਉਹ ਪਾਕਿਸਤਾਨ ਜਿਹੜਾ ਉਹ ਕਦੇ ਵੀ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਮਰਾਨੇ ਕਰ ਸਕਦਾ ਇਹ ਕੇਵਲ ਤੇ ਕੇਵਲ ਸਿੱਖ ਕੌਮ ਨੂੰ ਜਿਹੜਾ ਉਹ ਹੁਰਕ ਬਣਾ ਕੇ ਆਪਣੇ ਪਿੱਛੇ ਲਾਉਣ ਵਾਸਤੇ ਤੇ ਇਹ ਭਾਵਕ ਕਰਨ ਵਾਸਤੇ ਵੀ ਇਹ ਮੁਸਲਮਾਨਾਂ ਦੇ ਵਿਰੁੱਧ ਜੜਿਆ ਹੋਣਾ ਚਾਹੀਦਾ ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਤੇ ਜਦੋਂ ਜੱਗ ਦੇ ਮਾਹੌਲ ਬਣੇ ਸੀ ਤੇ ਉਸ ਟਾਈਮ ਤੇ ਸਿੱਖ ਜਥੇਬੰਦੀਆਂ ਵੱਲੋਂ ਸਿੱਖ ਲੀਡਰਾਂ ਵੱਲੋਂ ਇਹ ਬਹੁਤ ਵੱਡੇ ਪੱਧਰ ਤੇ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਅਸੀਂ ਜੰਗ ਨਹੀਂ ਚਾਹੁੰਦੇ ਔਰ ਅਸੀਂ ਜੰਗ ਚਾਹੁੰਦੇ ਵੀ ਨਹੀਂ ਕਿਉਂਕਿ ਜਿਹੜੇ ਪਾਕਿਸਤਾਨ ਬਾਰਡਰ ਦੇ ਨਾਲ ਬੈਠੇ ਨੇ ਉਹਨਾਂ ਨੇ ਹੁਣ ਤੱਕ ਅੱਜ ਤੱਕ ਇਹ ਜਿਸ ਤਰ੍ਹਾਂ ਕਿ ਪਹਿਲਾ 47 ਦੀ ਵੰਡ ਹੋਈ 1947 ਦੀ ਵੰਡ ਵਿੱਚ ਜੋ ਨੁਕਸਾਨ ਸਾਡਾ ਪੰਜਾਬ ਦਾ ਹੋਇਆ ਔਰ ਉਹਦੇ ਵਿੱਚ ਆਰਥਿਕ ਨੁਕਸਾਨ ਆਹ ਨੂੰ ਪੱਖੋਂ ਸਾਡੇ ਗੁਰਦੁਆਰੇ ਕਿੰਨੇ ਰਹਿ ਗਏ ਸਾਡਾ ਜਾਨੀ ਨੁਕਸਾਨ ਕਿੰਨਾ ਹੋਇਆ ਸਾਡੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਸੀ ਉਹ ਖੁਰਦਪੁਰ ਤੋਂ ਹੋਈਆਂ ਤੇ ਉਸ ਤੋਂ ਬਾਅਦ ਫਿਰ ਤੁਸੀਂ ਵੇਖੋ ਬਾਸ਼ ਦੀ جنگ ਹੈ ਤੈਸ਼ ਦੀ جنگ ਹੈ 71 ਦੀ جنگ ਹੈ ਜਾਂ ਕਾਰਗਲ ਦੀ جنگ ਹੈ ਜਾਂ ਉਸ ਤਰ੍ਹਾਂ ਵੀ ਰੋਜ ਜਿਹੜੀਆਂ ਇਹ ਉਹ ਬਰਾ ਦੀਆਂ ਕਟਰਾਵਾ ਵਰਤਦਿਆਂ ਨੇ ਤੇ ਜਦੋਂ ਤੇ ਕੋਈ ਸਿੱਖਾਂ ਦੀ ਗੱਲ ਹੁੰਦੀ ਹੈ ਸਿੱਖ ਆਪਣੇ ਹੱਕਾਂ ਦੀ ਗੱਲ ਕਰਦੇ ਆ ਕਿਸਾਨ ਆਪਣੇ ਅੱਖਾਂ ਦੀ ਗੱਲ ਕਰਦੇ ਆ ਉਸ ਟਾਈਮ ਤੇ ਤੇ ਅਸੀਂ 2% ਜਾਂ 1.5% ਤੇ ਜਿਹੜੇ ਉਥੇ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਨੇ ਇਹ ਪੰਜਾਬ ਦੇ ਕਿੰਨੇ ਲੋਕ ਨੇ ਕਿੰਨੇ ਸਾਡੇ ਨੌਜਵਾਨ ਨੇ ਜਿਹੜੇ ਕਿ ਉਥੋਂ ਤਬੂਤਾਂ ਦੇ ਵਿੱਚ ਜਿਹੜੇ ਨੇ ਉਹ ਬੰਦ ਕਰਕੇ ਤੇ ਭੇਜੇ ਜਾਂਦੇ ਆ ਸੋ ਪੰਜਾਬ ਨੂੰ ਨਿਸ ਤੋਂ ਨਭੂ ਕਰਨ ਵਾਸਤੇ ਇਹ ਸਾਰਾ ਪੰਜਾਬ ਦੇ ਲੋਕਾਂ ਦੇ ਦਿਲੋਂ ਇੱਕ ਭੈ ਪੀਤ ਕਰਨ ਵਾਸਤੇ ਇਹ ਜਿਹੜਾ ਹੈ ਇਹ ਮੋਦੀ ਸਰਕਾਰ ਦੀ ਇੱਕ ਸਾਜ਼ਿਸ਼ ਹੈ ਇਸ ਸਾਜ਼ਿਸ਼ ਤੋਂ ਬਗੈਰ ਹੋਰ ਕੁਝ ਵੀ ਨਹੀਂ ਤੇ ਜਿੱਕ ਤੇ ਇਹ ਜਿਸ ਤਰ੍ਹਾਂ ਆਉਂਦੇ ਹਾਲਾਤ ਜਿਹੜੇ ਬਣੇ ਹੋਏ ਨੇ ਜੇ ਕੋਈ ਇਹ ਜੇ ਰਾਤ ਬਣਦੇ ਵੀ ਨਹੀਂ ਤੇ ਇਹ ਵੀ ਕੋਈ ਪਤਾ ਨਹੀਂ ਕਿ ਇਹ ਜਿਹੜੇ ਸਾਡੇ ਹੀ ਦੇਸ਼ ਦੇ ਜਿਹੜੇ ਲੋਕ ਜਿਹਨੂੰ ਆਪਣਾ ਦੇਸ਼ ਮੰਨਦੇ ਹਨ ਜਿਸ ਦੇਸ਼ ਦੇ ਬਦਲੇ 85% ਤੋਂ ਲੈ ਕੇ 92% ਕੁਰਬਾਨੀਆਂ ਨਰੋਲ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਨੇ ਔਰ ਇਹ ਕੋਈ ਪਤਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੰਜਾਬ ਨਾਲ ਸਿੱਖ ਕੌਮ ਨਾਲ ਜਿਵੇਂ ਕਿ ਹੁਣ ਤੁਸੀਂ ਦੇਖੋ ਕਿ ਜਦੋਂ ਤੇ ਅਸੀਂ ਬਾਰਡਰਾਂ ਦੇ ਉੱਤੇ ਗਏ ਪੈਨ ਆਪਣੀਆਂ ਹੱਕੀ ਮੰਗਾ ਕਿਸਾਨਾਂ ਵੱਲੋਂ ਲੜ ਚੱਲੇ ਤੇ ਉਸ ਟਾਈਮ ਦੇ ਵਿੱਚ ਕਹਿੰਦੇ ਸੀ ਕਿ ਇਹ ਪੰਜਾਬ ਜਿਹੜਾ ਇਸੇ ਨੂੰ ਇਕੱਲੇ ਨੂੰ ਮਨਖੇ ਲੋੜ ਹੋਰ ਕਿਸੇ ਨੂੰ ਰੇਟਾਂ ਦੀ ਲੋੜ ਨਹੀਂ ਹੋਰ ਕਿਸੇ ਨੂੰ ਐਮਐਸਪੀ ਦੀ ਲੋੜ ਨਹੀਂ ਪੰਜਾਬ ਦੇ ਲੋਕ ਹੀ ਕਿਉਂ ਮੰਗ ਕਰਦੇ ਨੇ ਉਦੋਂ ਵੀ ਸਾਨੂੰ ਬਦਨਾਮ ਕੀਤਾ ਜਾ ਰਿਹਾ ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਕਿ ਪਹਿਲਾ ਜਿਹੜਾ 2020 ਵਾਲਾ ਸੀ ਉਸ ਟਾਈਮ ਤੇ ਵੀ ਤੇ ਜਿਹੜਾ ਹੁਣ ਜਿਹੜਾ ਮੋਰਚਾ ਲੱਗਿਆ ਸੀ 13 ਫਰਵਰੀ ਜਿਹੜਾ 2024 ਦੇ ਵਿੱਚ ਜਿਹੜਾ ਲੱਗਿਆ ਇਹਦੇ ਵਿੱਚ ਵੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਖਾਲਸਤਾਨੀ ਨੇ ਇਹ ਅਤਵਾਦੀ ਨੇ ਅਤੰਕਵਾਦੀ ਨੇ ਕੈਸਟਰੋਈ ਨੇ ਕਿ ਜਦੋਂ ਕੋ ਵਿਪਤਾ ਪੈਂਦੀ ਹੈ ਉਸ ਟਾਈਮ ਤੇ ਸਿੱਖ ਜਿਹੜੇ ਨੇ ਇਹ ਬੜੇ ਬਹਾਦਰ ਨੇ ਸੋ ਇਹ ਸਿਰਫ ਇੱਕ ਇਹਨਾਂ ਦੀਆਂ ਕਿਸਨ ਸਾਹਿਬ ਤੁਸੀਂ ਕਿਸਾਨ ਆਗੂ ਉਹ ਜਿਹੜਾ ਪਾਕਿਸਤਾਨ ਦੇ ਵਿੱਚ ਕਣਕ ਦਾ ਰੇਟ 3400 ਰੁਪਿਆ ਇੱਥੇ 2400 ਨੂੰ ਵਿਕੀ ਆ ਕੀ ਵਾਗੇ ਰਹੀ ਵਪਾਰ ਹੋਣਾ ਚਾਹੀਦਾ ਕਿਸਾਨਾਂ ਦਾ ਕਿਸੇ ਚੀਜ਼ ਦਾ ਤੇ ਸਾਡਾ ਰੋਣਾ ਇਹ ਅੱਜ ਤੇ ਨਹੀਂ ਅਸੀਂ ਬੜੇ ਲੰਬੇ ਸਮੇਂ ਤੋਂ ਜਦੋਂ ਵਪਾਰ ਖੰਗ ਹੋਇਆ ਤੇ ਇਹ ਵਪਾਰ ਜਿਹੜਾ ਖੁੱਲਣਾ ਚਾਹੀਦਾ ਕੱਲੇ ਇਸ ਚੀਜ਼ ਦਾ ਨਹੀਂ ਗਾ ਵੀ ਕਣਕ ਦਾ ਹੋਰ ਵੀ ਬਹੁਤ ਸਾਰੇ ਰੇਟ ਕਿਹਨੇ ਜਿਹੜੇ ਸਾਨੂੰ ਫਸਲਾਂ ਜਿਹੜੀਆਂ ਸਾਡੀਆਂ ਇੱਥੇ ਪੈਦਾ ਹੁੰਦੀਆਂ ਨੇ ਜਾਂ ਉਧਰ ਸਸਤੇ ਭਾਅ ਆਉਂਦੇ ਹਨ ਇਹ ਵੀ ਸਭਾ ਜਿਹੜਾ ਵਪਾਰ ਆ ਇਹ ਖੁੱਲਣਾ ਚਾਹੀਦਾ ਹੁਣ ਤੁਸੀਂ ਇਹ ਵੇਖੋ ਤੇ ਇਹ ਜਿਹੜਾ ਵਪਾਰ ਆ ਪਾਕਿਸਤਾਨ ਨਾਲ ਜਾਂ ਹੋਰ ਮੁਲਕਾਂ ਦੇ ਨਾਲ ਜਿਹੜਾ ਆ ਉਹ ਹੋ ਸਕਦਾ ਹੈ ਗਜ਼ਰਾਤ ਦੇ ਵਾਹ ਪਰਸਤੇ ਪਰ ਸਿੱਧਾ ਜਿਹੜਾ ਉਹ ਕਿਉਂ ਨਹੀਂ ਆ ਜਿਹੜੀਆਂ ਹੁਣ ਜਿਹੜੀਆਂ ਆ ਜਿਹੜੀਆਂ ਰੋੜਾਂ ਬਣ ਰਹਿਣ ਜਿਹੜੇ ਭਾਰਤ ਮਾਲਾ ਪ੍ਰੋਜੈਕਟ ਜਿਹੜਾ ਬਣ ਰਿਹਾ ਇੱਥੇ ਕੀ ਆਮ ਲੋਕਾਂ ਦੀਆਂ ਟਰਾਲੀਆਂ ਟਰੈਕਟਰ ਚੱਲਣੇ ਕਿ ਆਮ ਲੋਕਾਂ ਦੇ ਮੋਟਰਸਾਈਕਲ ਸਕੂਟਰ ਚੱਲਣੇ ਕਿ ਆਮ ਲੋਕਾਂ ਦੀਆਂ ਗੱਡੀਆਂ ਚੱਲਣੀਆਂ ਇੱਥੇ ਉਹਨਾਂ ਲੋਕਾਂ ਦਾ ਜਿਹੜਾ ਇਹ ਤਾਂ ਮਲਕੇ ਇਥੇ ਸਭ ਤੋਂ ਵੱਡਾ ਉਹਨਾਂ ਦਾ ਹੱਕ ਹੋਏਗਾ ਇਹਨਾਂ ਰੋਡਾਂ ਦੇ ਤੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਜਿਹੜੇ ਲੋਕਾਂ ਨੂੰ ਇਥੋਂ ਲੁੱਟ ਕੇ ਤੇ ਦੂਸਰੇ ਦੇਸ਼ਾਂ ਦੇ ਨਾਲ ਜਿਹੜਾ ਉਹ ਵਫਾ ਕਰਨਾ ਸੋ ਇਹ ਸਾਰੀਆਂ ਇੱਕ ਸਾਜ਼ਿਸ਼ਾਂ ਨੇ ਜਿਨ੍ਹਾਂ ਸਾਜ਼ਿਸ਼ਾਂ ਦਾ ਸ਼ਿਕਾਰ ਪੰਜਾਬ ਨੂੰ ਤੇ ਸਿੱਖ ਕੌਮ ਨੂੰ ਬਣਾ ਰਹੀਆਂ